ਟੈਂਟ ਬਾਈ ਦੋ ਕਹਿੰਦੇ ਮੁੰਡਿਆਂ ਨੇ ਸੈੱਟ ਕਰਕੇ ਲਾ ਲਏ ਜਮਾ ਪਹਾੜ ਦੀ ਛਤਰ ਛਾਇਆ ਦੇ ਹੇਠ, ਤੇ ਚਾਰੋਂ ਸਾਈਕਲ ਆਪਣੇ ਟੈਂਟ ਦੇ ਨਾਲ ਲੌਕ ਲਾ ਕੇ ਬਾਈ ਖੜਾਤੇ। 29 ਤਰੀਕ ਜੀ, ਦਿਨ ਹੈਗਾ ਵੀਰਵਾਰ ਤੇ ਜਗ੍ਹਾ ਹੈਗੀ ਆ ਗੋਬਿੰਦ ਘਾਟ। ਛੱਪੜਾਂ 'ਚ ਡਲੇ ਮਾਰਨ ਵਾਲੇ ਜੀ ਕਦੇ-ਕਦੇ ਨਦੀਆਂ ਦਾ ਨਜ਼ਾਰਾ ਵੀ ਲੈ ਲੈਂਦੇ ਨੇ। ਤੇ ਜੀ ਸਾਰਿਆਂ ਨੂੰ, ਛੋਟੇ ਵੱਡਿਆਂ ਨੂੰ ਜੀ, ਸਾਰਿਆਂ ਨੂੰ A to Z Sat Sri ਅਕਾਲ ਜੀ। ਅੱਜ ਬਾਈ ਗੁਰਬਰਾੜ ਵਾਲਾ, ਮੈਂ ਤਾਰਾਂ ਤੂਰਾਂ ਜੀਆਂ ਲਾ ਲੀਆਂ, ਮੈਂ ਕਿਹਾ ਦੇਖ ਲਈਏ ਵੀ ਆਵਾਜ਼ ਕਿਵੇਂ ਆਉਂਦੀ ਹੈਗੀ, ਬਾਈ ਤੋਂ ਮੰਗੇ ਹੈਗੇ। ਤੇ ਭਾਈ ਸਾਨੂੰ ਇੱਥੇ 2 ਦਿਨ ਹੋ ਗਏ ਜੀ ਬੈਠਿਆਂ ਨੂੰ। ਪਹਿਲੇ ਦਿਨ ਉੱਪਰੋਂ ਜੀ ਵਾਪਸ ਆਏ ਤੇ ਇੱਕ ਦਿਨ ਰੈਸਟ ਕੀਤੀ ਇੱਥੇ, ਤੇ ਦੂਜੇ ਦਿਨ ਆਪਣਾ ਸੰਦੀਪ ਬਿਮਾਰ ਹੋ ਗਿਆ। ਤੇ ਅੱਜ ਆਪਾਂ ਜਾਣਾਗਾ ਜੀ ਬਦਰੀਨਾਥ ਵੱਲ ਨੂੰ। ਬੱਦਰੀਨਾਥ ਵੱਲ ਨੂੰ ਜਾਣਾਗਾ, ਜਿਹੜਾ ਗੂਗਲ ਬਾਬਾ ਗਾ ਉਹ 24 ਕੁ ਕਿਲੋਮੀਟਰ ਦਾ ਰਾਹ ਦਿਖਾਉਂਦਾਗਾ। ਤੇ ਬਾਕੀ ਕਈ ਵਾਰੀ ਬਾਈ ਘੱਟ ਵੱਧ ਵੀ ਹੋ ਜਾਂਦਾ, ਬੋਰਡਾਂ ਤੇ ਕੁਝ ਹੋਰ ਲਿਖਿਆ ਹੁੰਦਾ ਤੇ ਗੂਗਲ ਮੈਪ ਕੁਝ ਹੋਰ ਦੱਸਦਾ ਰਹਿੰਦਾਗਾ। ਤੇ ਸਾਹਮਣੇ ਗੁਰੂ ਘਰ ਹੈਗਾ, ਆਪਣੇ ਯਾਰਾਂ ਮਿੱਤਰਾਂ ਨਾਲ ਤੁਹਾਨੂੰ ਇੱਕ ਵਾਰੀ ਸਵੇਰੇ ਦੀ ਮੁਲਾਕਾਤ ਕਰਾ ਦਈਏ। ਹਾਂ, ਆ ਬੈਠੇ ਜੀ ਆਪਣੇ ਆੜੀ ਮਿੱਤਰ। ਤੇ ਜਾਣ ਦੀ ਬਾਈ ਜੀ ਤਿਆਰੀ ਹੈਗੀ?
ਜਮਾਂ ਐਨ ਤਿਆਰੀ ਹੈ ਵੀਰੇ। ਬੂਟ ਪਾ ਲਏ, ਝੋਲੇ ਚੱਕਣੇ ਆ ਤੇ ਲੋਟ ਆ।
ਅੱਜ ਉਹ ਹੈਂਡਲ ਮੇਰੇ ਕੋਲ ਆ ਨਾ।
ਹੈਂ?
ਅੱਜ ਹੈਂਡਲ ਮੇਰੇ ਕੋਲ ਆ ਨਾ।
ਵਧੀਆ ਬਾਈ, ਚੜ੍ਹਦੀ ਕਲਾ।
ਹੋਰ ਬਾਈ ਬਿੱਟੂ?
ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਜੀ। ਠੀਕ ਹੋ ਬਾਈ?
ਕੀ ਨਾਮ ਬਾਈ?
ਹਰਮਨ ਮਹਿਰਾ ਜੀ।
ਆਉਂਦਿਆਂ ਨੂੰ ਬਾਈ ਤੇ ਧਰ ਲਿਆ ਮਾਈਕ ਪਹਿਲਾਂ। ਕਿੱਥੋਂ ਆਏ ਬਾਈ?
ਆਈ ਸ਼੍ਰੀ ਮੁਕਤਸਰ ਸਾਹਿਬ ਤੋਂ ਜੀ।
ਅੱਛਾ, ਹੁਣੀ ਆਉਂਦੇ ਹੋ ਹਲੇ?
ਹਾਂਜੀ ਹਾਂਜੀ, ਕੱਲ ਮੈਸੇਜ ਛੱਡਿਆ ਸੀ ਜਦੋਂ ਕਿ ਉੱਤਰਾਖੰਡ ਆ ਜੀ।
ਅੱਛਾ ਅੱਛਾ, ਉਹ ਤੁਸੀਂ
ਵਲੌਗ ਵੀ ਵੇਖਦੇ ਆ, ਵਲੌਗ ਵੇਖ ਵੇਖ ਫਿਰ ਸਾਡਾ ਜੀ ਕੀਤਾ ਵੀ ਅਸੀਂ ਵੀ ਚੱਲੀਏ। ਅਸੀਂ ਪਰ ਮੋਟਰਸਾਈਕਲ ਤੇ ਆਏ ਆ, cycling ਵੈਸੇ ਕਰੀਦੀ ਆ ਜੀ, ਰੋਡ cycling.
ਜੀ ਆਇਆਂ ਨੂੰ ਬਾਈ, ਚੱਲ ਧੰਨਵਾਦ ਤੇ ਸਾਨੂੰ ਵੀ ਵਧੀਆ ਲੱਗਦਾ ਮਿਲ ਕੇ ਵੀਰੇ।
ਬਾਈ।
ਆਓ ਜੀ ਆਇਆਂ ਨੂੰ ਬਾਈ, ਕੀ ਸੇਵਾ ਕਰੀਏ?
ਅੱਜ ਬਸ ਆਏ, ਬਸ ਤੁਹਾਡੀਆਂ ਵੀਡੀਓ ਵੇਖੀਆਂ ਸਾਰਿਆਂ ਭਰਾਵਾਂ ਦੀਆਂ, ਬਹੁਤ ਵਧੀਆ ਲੱਗਿਆ ਬਾਈ।
ਬਸ ਅਸੀਂ ਵੀ ਸਾਈਕਲ ਚੱਕਣ ਹੀ ਲੱਗਦੇ ਸੀਗੇ, 2 ਦਿਨ ਇੱਥੇ ਰੈਸਟ ਮਾਰ ਲਈ ਪਹਿਲਾਂ।
ਨਹੀਂ, ਵਧੀਆ ਜੀ।
ਤੇ ਹੁਣ ਅੱਜ ਹਾਂ, ਜਾਂਦੇ ਅੱਗੇ ਨੂੰ ਅੱਜ।
ਠੀਕ ਹੋ ਬਾਈ ਸਾਰੇ? ਚਲੋ ਠੀਕ ਹੈ ਜੀ।
ਕੋਈ ਨਾ, ਛਕੋ ਪ੍ਰਸ਼ਾਦਾ ਪਾਣੀ, ਮਿਲਦੇ ਆ ਫਿਰ ਆਪਾਂ ਤੁਰਦੇ ਫਿਰਦੇ ਬਾਈ।
ਇੱਥੇ ਹੀ ਆ ਜੀ?
ਨਹੀਂ, ਹੁਣ ਅਸੀਂ ਨਿਕਲਾਂਗੇ, ਅੱਧਾ ਘੰਟਾ ਸਾਨੂੰ ਲੱਗ ਜਾਊਗਾ।
ਨਹੀਂ, ਬਸ ਸਾਈਕਲ ਤੇ?
ਸਾਈਕਲ ਤੇ, ਹਾਂ। ਨਹੀਂ ਨਹੀਂ, ਅੱਗੇ ਜਾਣਾ, ਸਾਈਕਲ ਖੜੇ ਆ ਇੱਧਰ ਪਾਰਕ 'ਚ। ਹਾਂ ਵੀਰੇ, 25 ਤਰੀਕ ਨੂੰ ਪਹਿਲੇ ਦਿਨ ਗਏ ਸੀ।
ਵਧੀਆ ਹੋ ਗਿਆ ਦਰਸ਼ਨ?
ਹਾਂਜੀ, ਬਹੁਤ ਵਧੀਆ ਵੀਰੇ।
ਚਲੋ ਠੀਕ ਹੈ।
ਚੜ੍ਹਦੀ ਕਲਾ।
ਫੋਟੋ ਕਰ ਲਈਏ ਬਾਈ।
ਹਾਂਜੀ ਹਾਂਜੀ, ਕਰਦੇ ਆ।
ਮੈਂ ਤਾਂ ਤੁਹਾਡੇ ਵੀ
ਲੈ ਨਿਸ਼ੂ, ਫੋਟੋ ਕਰ ਵੀਰੇ ਓਏ।
ਤੇ ਅੱਗੇ ਦੀ ਗੱਲ ਬਾਈ ਸਟਾਰਟ ਕਰੀਏ ਤੇ ਅੱਜ ਆਪਾਂ ਫਿਰ ਚੱਲੀਏ, 2 ਦਿਨ ਹੋ ਗਏ ਇੱਥੇ ਹੀ ਬੈਠਿਆਂ ਨੂੰ।
ਹਾਂ, ਜਾਣਾ ਤਾਂ ਪੈਣਾ ਹੀ ਆ।
ਜਾਣਾ ਤਾਂ ਪੈਣਾ ਹੀ ਹੈ, ਜਾਣਾ ਤਾਂ ਪੈਣਾ ਹੀ ਹੈ ਦੋਸਤੋ। ਤੇ ਆਪਣਾ ਕਰਦੇ ਆ ਜੀ, ਇੱਕ ਥੋੜੀ ਆਪਣੀ ਉਹ ਮਿਸ ਇਨਫੋਰਮੇਸ਼ਨ ਹੈ ਜਾਂ ਕੀ ਹੈ ਜੀ, ਪਤਾ ਨਹੀਂ ਲੱਗ ਰਿਹਾ, ਪਰ ਸਵਰਗਾਰੋਹਣੀ ਸੀ ਪਹਿਲੇ ਕਰਿਆ ਹੋਇਆ, ਪਰ ਇੱਕ ਬੰਦਾ ਅੱਜ ਮਿਲਿਆ ਤੇ ਉਹ ਕਹਿੰਦਾ ਕਿ ILP ਲੈਣਾ ਪਊਗਾ, ਇਨਰ ਲਾਈਨ ਪਰਮਿਟ, ਉਹਦੇ ਵਾਸਤੇ, ਕਿਉਂਕਿ ਬਾਰਡਰ ਏਰੀਏ ਤੇ ਆਪਣਾ ਆ ਜਾਂਦਾ ਹੈਗਾ ਸਵਰਗਾਰੋਹਣੀ। ਪਰ ਥੋੜਾ ਤੁਸੀਂ ਕਰ ਸਕਦੇ ਹੋ ਜਿੰਨੀ ਕੁ ਦੀ ਲੋੜ ਹੈਗੀ ਆ, ਵਸੁਧਰਾ ਫਾਲ ਤੋਂ ਥੋੜਾ ਗਾਂਹ ਤੱਕ ਜਾ ਸਕਦੇ ਹੋ, ਪਰ ਪੂਰਾ ਨਹੀਂ ਕਰ ਪਾਓਗੇ, ਤੇ ਫਿਰ ਆਪਾਂ ਉਸ ਹਿਸਾਬ ਨਾਲ ਦੇਖਦੇ ਹਾਂ।
ਤੇ ਸੰਦੀਪ ਬਾਈ ਆਪਣਾ ਕੰਡਮ ਹੋ ਗਿਆ ਸੀਗਾ।
ਸੰਦੀਪ, ਤੂੰ ਠੀਕ ਆ?
ਕਾਇਮ ਆ ਸਰੀਰ?
ਨਹੀਂ ਜੀ, ਐ ਬਾਈ ਸੰਦੀਪ, ਤੂੰ ਠੀਕ ਹੈ? ਹਾਂ, ਠੀਕ ਹੈ। ਹਾਂ, ਅੱਗੇ ਨਾ ਫਰਕ ਆ ਬਾਬੇ।
ਸਾਈਕਲ ਚਲਾਏਗਾ? ਠੀਕ ਆ ਨਾ?
ਓਕੇ ਹੈ।
ਓਕੇ ਆ ਨਾ ਸਰੀਰ? ਬਾਕੀ ਦਵਾਈਆਂ ਦਵਾਈਆਂ ਜੜੀਆਂ ਬੂਟੀਆਂ ਹੈਗੀਆਂ ਸਾਰੀਆਂ ਆਪਣੇ ਕੋਲੇ, ਜੇ ਲੋੜ ਪਈ ਤਾਂ।
ਕਈ ਵਾਰੀ ਗੱਡੀ ਨਾ ਧੂੰਆਂ ਮਾਰ ਜਾਂਦੀ ਹੈ।
ਹਾਂ। ਚਲੋ ਤੇ ਹੁਣ ਗਠੜੀ ਘਰ ਚ ਆਪਾਂ ਸਮਾਨ ਚੱਕ ਲਈਏ।
ਨਹੀਂ, ਗੱਡੀ ਤਾਂ ਨਵੀਂ ਹੈ, ਪਰ ਕਈ ਕਈ ਵਾਰ ਆ ਜਾਂਦੇ ਲਪੇਟੇ।
ਤੇ ਪਰਨਾ ਬਾਈ ਆਪਣਾ ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਦਾਸ ਨੇ ਖੁਦ ਹੀ ਮਿਹਰਬਾਨੀ ਕਰੀ ਆ, ਤੇ ਨਹੀਂ ਤਾਂ ਜੇ ਪੂਰਾ ਸਾਫ ਸੁਥਰਾ ਹੁੰਦਾ ਤਾਂ ਬਰਾੜ ਬਾਈ ਜਾਂ ਆਪਾਂ ਕਿਸੇ ਹੋਰ ਤੋਂ ਮਿਹਰਬਾਨੀ ਕਰਾਉਣੇ ਹੁੰਦੇ ਹੈਗੇ।
ਇਹ ਤਾਂ ਉਹ ਹੁੰਦਾ ਆਪਣੇ ਪੇਂਡੂ ਸਾਹਿਬ ਵਾਲਾ ਤੂੜੀ ਜਿਹੀ ਬਣਾਉਣ।
ਮੇਰਾ ਪਰਨਾ ਦੇਖੋ।
ਹਾਂ, ਹਾਂ, ਉਹ ਗੱਲਬਾਤ
ਹੈ। ਦਿੰਦੇ ਹੈਗੇ ਬਸ ਉਹ ਠੀਕ ਆ, ਪਤਾ ਲੱਗਦਾ ਵੀ ਪਿੰਡਾਂ ਤੋਂ ਆਏ ਨੇਗੇ।
ਹਰਿਆਣੇ ਵਾਲੇ
ਠੀਕ ਹੈ, ਚੱਲੀਏ ਬਾਈ, ਚਲੋ।
ਬਸ ਚੱਕੋ ਝੋਲੇ।
ਸਮਾਨ ਸੱਲਾ ਇਕੱਠਾ ਕਰਦਿਆਂ ਨੂੰ ਟਾਈਮ 10 ਵੱਜਣ ਵਾਲੇ ਹੋ ਗਏ ਜੀ, ਤੇ ਧੁੱਪ ਪੂਰੀ ਕੜਕਦੀ ਨਿਕਲੀ ਹੋਈ ਹੈਗੀ। ਤੇ ਆਪਣੇ ਘੋੜਿਆਂ ਦਾ ਹਾਲ ਦੇਖ ਕੇ ਕੀ ਹੈਗਾ। ਲਓ ਬਾਈ, ਦੋ ਗੱਡੀਆਂ ਆਪਣੀਆਂ ਇੱਧਰ ਖੜੀਆਂ ਜੀ, ਤੇ ਦੋ ਗੱਡੀਆਂ ਨੂੰ ਇੱਧਰ ਲੌਕ ਕੀਤਾ ਹੋਇਆ ਸੀ। ਠੀਕ ਠਾਕ ਆ, ਵਧੀਆ, ਹਵਾ ਘੱਟ ਹੀ ਪਈ ਹੈਗੀ। ਕਰਦੇ ਆ ਤੇਲ ਪਾਣੀ ਚੈੱਕ ਤੇ ਫੇਰ ਆਪਾਂ ਚੱਲਦੇ ਆਂਗੇ ਅੱਗੇ ਬਦਰੀਨਾਥ ਵੱਲ ਨੂੰ। ਘੋੜਿਆਂ ਨੂੰ ਜੀ ਰੈਡੀ ਕਰੀ ਜਾਂਦੇ ਆ ਮੁੰਡੇ, ਹਵਾ ਹੁਵਾ ਸਾਰਿਆਂ 'ਚ ਭਰ ਲਈ, ਇੱਕ ਸਾਈਕਲ 'ਚ ਰਹਿ ਗਈ ਹਵਾ। ਖੜਿਆਂ ਦੀ ਜ਼ਿਆਦਾ ਘਟ ਜਾਂਦੀ ਹੈ, ਤੁਰਦਿਆਂ ਦੀ ਨਹੀਂ ਹਜੇ ਉਹ ਹੁੰਦੀ। ਖੜਿਆਂ ਸਾਈਕਲਾਂ ਦੀ ਹਵਾ ਘਟ ਗਈ ਸੀਗੀ। ਤੇ ਉਧਰ ਬਾਈ ਗੁਰ ਕੱਪੜਾ ਕੁੱਪੜਾ ਮਾਰੀ ਜਾਂਦਾ, ਚੱਕੇ ਜੇ ਚਮਕਾਈ ਜਾਂਦਾ ਪੂਰੇ। ਤੇ ਨਿਸ਼ੂ ਬਾਈ ਬੈਗ ਬੂਗ ਕਸੀ ਜਾਂਦਾ। ਤੇ ਇੱਧਰ ਹਜੇ ਆਪਣਾ ਸਾਰਾ ਕੁਝ ਉਵੇਂ ਹੀ ਪਿਆ ਗਾ ਸਮਾਨ, ਇਹ ਆਪਣੇ ਬੈਗ ਵਾਲਾ ਸਾਰਾ ਸਮਾਨ, ਭਾਂਡਾ ਢੀਂਡਾ ਇੱਧਰ ਆਊਗਾ, ਸਾਰੀਆਂ ਪਰਾਂਤਾਂ ਪਰੂੰਤਾਂ। ਆਏ ਹਾਏ, ਵਾਹਿਗੁਰੂ।
ਕਰਦੇ ਕਰਾਉਂਦੇ ਬਾਈ ਟਾਈਮ 10:45 ਦਾ ਹੋ ਗਿਆ। ਸਮਾਨ ਸੱਲਾ ਵਾਹਵਾ ਹੁੰਦਾ ਹਨਾ, ਤੇ ਆ ਬੈਗ ਬੂਗ ਬੰਨਣੇ ਪੈਂਦੇ ਆ, ਇਸ ਕਰਕੇ ਟਾਈਮ ਮਾੜੇ ਮਾੜੇ ਨਾਲ ਲੱਗ ਹੀ ਜਾਂਦਾਗਾ। ਤੇ ਅੱਜ ਗਰਮੀ ਵਾਹਵਾ ਹੋਈ ਪਈ ਹੈਗੀ। ਤੇ ਜਿਨ੍ਹਾਂ ਵੀਰ ਭਰਾਵਾਂ ਨੇ ਆਪਾਂ ਨੂੰ ਫੋਲੋ ਨਹੀਂ ਕੀਤਾ ਤੇ ਆ ਦੇਖ ਲਓ, ਆਪਣਾ ਚੈਨਲ ਸਾਰਾ ਇੱਕ ਹੀ ਨਾਂ ਤੇ ਆ ਬਾਈ, ਸਾਰੇ ਪਾਸੇ Facebook, YouTube, ਜਿਹੜੇ ਪਾਸੇ ਵੀ ਦੇਖੋਗੇ, ਇੰਸਟਾ, ਮੌਜ, Snapchat, ਜੋ ਵੀ ਆ ਆਪਣਾ ਇੱਕ ਹੀ ਨਾਂ ਗਾ। ਤੇ ਇੱਕ ਆਪਣਾ ਥੋੜਾ ਜਿਹਾ ਨੱਕ ਜਿਹਾ ਰਗੜਿਆ ਹੈਗਾ ਬਾਈ। ਤੇ ਇਹ ਬਾਈ ਮੈਨੂੰ ਦੱਸੀ ਬਰਾੜ ਬਾਈ, ਇਹ ਕਿਉਂ ਹੁੰਦਾਗਾ?
ਇਹ ਬਾਈ ਧੁੱਪ 'ਚ ਹੋ ਜਾਂਦਾ, ਮਤਲਬ ਬਰਫ਼ 'ਚ। ਇਹ ਜ਼ਿਆਦਾ ਟਾਈਮ ਲਾ ਕੇ ਉੱਥੇ ਤੇ ਉਹ ਸਕਿਨ ਨੂੰ ਰਿਫਲੈਕਟ ਹੁੰਦੀ ਹੈ ਧੁੱਪ 'ਚ, ਸੂਰਜ ਵੱਜਦਾ ਉਹਦੇ 'ਚ ਚਾਨਣ, ਫਿਰ ਉਹ ਵੱਜਦਾ ਆਪਣੇ ਮੂੰਹ ਸਿਰ ਤੇ। ਤੇ ਇਹਦੇ ਵਾਸਤੇ ਆਪਾਂ ਨੂੰ ਸਨਸਕਰੀਨ ਆਪਣੇ ਉਹ ਲਿਆਉਣੀ ਚਾਹੀਦੀ ਹੈ, ਮੂੰਹ ਤੇ ਮਲ ਕੇ ਵਗ ਜੇ ਪਹਿਲੀ, ਜਦੋਂ ਬੰਦਾ ਬਰਫ਼ਾਂ 'ਚ ਜਾਣਾ ਤਾਂ ਪਹਿਲਾਂ ਉਹ ਲਾ ਕੇ ਆਵੇ ਤੇ ਫਿਰ ਉਹ ਆਹ ਚੀਜ਼ ਨਹੀਂ ਹੁੰਦੀ।
ਤੇ ਦੇਖ ਲਓ ਬਾਈ, ਬਾਕੀ ਤਾਂ ਸਾਰਿਆਂ ਦੇ ਨੱਕ ਠੀਕ ਹੈਗੇ ਤੇ ਮੇਰੇ ਹੀ ਇਕੱਲਾ ਝੜਿਆ ਗਿਆ, ਪਤਾ ਨਹੀਂ ਕੀ ਗੱਲ ਹੋ ਗਈ। ਤੇ ਚਲੋ ਬਾਈ, ਹੁਣ ਆਪਾਂ ਚੱਲੀਏ। ਜਿਹੜੇ ਹਿਸਾਬ ਨਾਲ ਬਾਈ ਦਮ ਚੜਦਾਗਾ, ਪਤਾ ਲੱਗਦਾ ਵੀ ਦੋ ਦਿਨ ਵਿਹਲੇ ਖਾ ਖਾ ਕੇ ਨਾ ਬੇਕਾਰ ਹੋ ਗਏ। ਬਹੁਤ ਧੂੰਆਂ ਦਿੱਤਾਗਾ।
ਦੋ ਦਿਨਾਂ 'ਚ 2 ਕਿਲੋ ਜੰਮ ਚੜਾ ਦੇਊ ਮੈਨੂੰ ਲੱਗਦਾ ਗੁਰਦੁਆਰੇ ਖਾ ਖਾ ਕੇ।
ਆਰਾਮ ਨਾਲ, ਆਰਾਮ ਨਾਲ। ਆ ਜਾ, ਆ ਜਾ ਸੀਪੂ, ਆ ਜਾ ਸੀਪੂ। ਟਾਈਮ ਵੱਜ ਗਿਆ ਜੀ 12, ਲਗਭਗ ਕਿਲੋ ਸਵਾ ਕਿਲੋਮੀਟਰ ਆਏ ਆਂਗੇ। ਤੇ ਬਦਰੀਨਾਥ ਜਾਣ ਵਾਸਤੇ ਵੀ ਤੁਹਾਨੂੰ ਰਜਿਸਟ੍ਰੇਸ਼ਨ ਜਿਹੜਾ ਉਹ ਕਰਾਉਣੀ ਪੈਂਦੀ ਹੈ, ਪਰਚੀ ਟੁੱਕ ਜਿਹਾ ਲੈਣਾ ਪੈਂਦਾਗਾ। ਤੇ ਗੱਡੀਆਂ ਗੁੱਡੀਆਂ ਦੇ ਬਾਈ ਇੱਥੇ ਪੁਲਿਸ ਵਾਲੇ ਵੀ ਖੜੇ ਹੁੰਦੇ ਆ, ਤੁਹਾਡੇ ਕਾਗਜ਼ ਪੱਤਰ ਵੀ ਫਰੋਲ ਸਕਦੇ ਆ। ਤੇ ਜੇ ਤੁਸੀਂ ਇੱਧਰ ਨੂੰ ਆਉਣੇ ਹੋ, ਮਾਣਾ ਪਿੰਡ ਘੁੰਮਦੇ ਹੋ, ਬਦਰੀਨਾਥ ਜਾਂਦੇ ਹੋ, ਤੇ ਸਾਧਨਾਂ ਦੇ ਮਾੜੇ ਕਾਗਜ਼ ਪੱਤਰ ਧਿਆਨ ਨਾਲ ਚੈਕਿੰਗ ਚੁਕਿੰਗ ਭਾਈ ਇਹ ਕਰਦੇ ਆਗੇ ਮਾੜੀ ਮੋਟੀ। ਇੱਕ ਹੀ ਆਧਾਰ ਕਾਰਡ ਤੇ ਚੱਲ ਜੂ ਸਾਰਾ ਕੁਝ? ਹਾਂ।
ਹਾਂ, ਇੱਕ ਤੇ ਹੋ ਜੂ ਚਾਰਾਂ ਦੀ।
ਹਾਂ। ਟਾਈਮ ਬਾਈ 1 ਵੱਜਣ ਵਾਲਾ ਹੋ ਗਿਆ, ਪਰ ਮੁੰਡੇ ਬਾਹਲੀ ਹਿੰਮਤ ਮਾਰ ਨਹੀਂ ਰਹੇ, ਥੱਕੇ ਥੱਕੇ ਜੇ ਲੱਗ ਰਹੇ ਆ। ਪਤਾ ਤਾਂ ਬਾਹਲੇ ਦਿਨਾਂ ਬਾਅਦ ਸਾਈਕਲ ਰੋੜਨਾ ਪੈ ਰਿਹਾਗਾ। ਤੇ 1.5-2 ਕਿਲੋਮੀਟਰ ਕੁ ਆਏ ਆ। ਪਿੰਡ ਹੈਗਾ ਇਹ ਪਾਂਡੂਕੇਸ਼ਵਰ।
ਪਾਂਡੂਕੇਸ਼ਵਰ।
ਪਾਂਡੂਕੇਸ਼ਵਰ। ਤੇ
ਸੱਤ ਸੱਤ ਖਾ ਲੈਂਦੇ ਸੀ ਰੋਟੀਆਂ, ਉੱਥੇ ਡਟੇ ਰਹਿੰਦੇ ਸੀ, ਹੁਣ ਦੋ ਤਿੰਨ ਦਿਨਾਂ ਬਾਅਦ ਆਲਸੀ ਹੋਣਾ ਸੀਗਾ।
ਆਲਸੀ ਜਿਹਾ ਹੋ ਗਿਆ ਸਰੀਰ, ਹੌਲੀ ਕਾ ਹੱਥਾਂ ਤੱਕ ਹੋ ਜੂ ਸੈੱਟ ਕੱਲ ਤੱਕ ਤਾਂ। ਤੇ ਕੋਈ ਕੇਲਾ ਕਪਟਾ ਜਿਹਾ ਲੈ ਲਈਏ, ਸਰੀਰ ਨੂੰ ਮਾੜੀ ਐਨਰਜੀ ਜੀ ਦੇ ਲਈਏ। ਤੇ ਸੰਗਤਾਂ ਇੱਥੋਂ ਬਾਈ ਕਾਫੀ ਲੰਘਦੀਆਂ ਬਦਰੀਨਾਥ ਨੂੰ। ਤੇ ਪਾਂਡੂਕੇਸ਼ਵਰ 'ਚ ਹੋਟਲ ਕਾਫੀ ਚੰਗੇ ਮਿਲ ਜਾਣਗੇ ਤੇ ਖਾਣ ਪੀਣ ਵਾਸਤੇ ਰੈਸਟੋਰੈਂਟ ਵੀ ਕਾਫੀ ਚੰਗੇ ਹੈਗੇ ਪਿੱਛੇ। ਸੰਗਤਾਂ ਕਾਫੀ ਰੁਕਦੀਆਂ ਇੱਥੇ, ਪਿੱਛੇ ਕਾਫੀ ਖੜੀਆਂ ਸੀਗੀਆਂ। ਆਹ ਕੀ ਹੈ ਬਾਈ?
ਉਹ ਕੋਈ ਚੁਕੰਦਰ ਜੀ ਨੀ ਹੁੰਦੀ ਉਹ?
ਚੁਕੰਦਰ ਆ, ਚੁਕੰਦਰ ਆ।
ਹਾਂ,
ਬੈਂਗਣ ਆ ਚਿੱਟੇ ਹਰੇ ਬੈਂਗਣ।
ਪਾਣੀ ਪੂਣੀ ਛਿੜਕ ਕੇ ਕਹਿੰਦਾ ਇਹ ਪਤਾ ਨਹੀਂ, ਇਹਦਾ ਇਹਨਾਂ ਦਾ ਮੁੰਡਾ ਲੱਗਦਾ ਹੈਗਾ ਅੱਲਾਂ ਦਾ।
1 ਵਜੇ ਬਾਈ ਆਪਾਂ ਇਸ ਪਿੰਡ ਦੇ ਨਾ ਵਿਚਾਲੇ ਜੇ ਤੁਰੇ ਆਉਂਦੇ ਸੀਗੇ, ਜਿੱਥੋਂ ਕੇਲੇ ਲਏ ਸੀਗੇ, ਤੇ ਹੁਣ ਟਾਈਮ ਹੋ ਗਿਆ 3 ਵੱਜ ਗਏ ਜੀ। 2:30 ਵਜੇ ਤੋਂ ਬਾਅਦ ਤਾਂ ਕਹਿੰਦੇ ਦੁਪਹਿਰਾ ਵੀ ਢਲ ਜਾਂਦਾਗਾ। 3 ਵੱਜ ਗਏ ਤੇ ਮੁੰਡੇ ਸੀਗੇ ਥੱਕੇ ਜੇ, ਭਾਵੇਂ ਕਿਲੋਮੀਟਰ ਡੂਢ ਹੀ ਚੱਲਿਆਗਾ, ਪਰ ਥੱਕੇ ਥੱਕੇ ਜੇ ਪਏ ਸੀਗੇ। ਸਾਈਕਲ ਆਪਣੇ ਆ ਖੜੇ ਆ, ਹਜੇ ਵੀ ਇੱਥੇ ਹੀ ਆ। 3 ਵੱਜ ਗਏ ਤੇ ਬੈਠੇ ਬੈਠੇ ਗਿਰੀਆਂ ਗੁਰੀਆਂ ਆਈਆਂ, ਕੇਲੇ ਖਾਈ ਗਏ ਵਾਹਵਾ, ਚਾਹ ਪੀ ਚੂਹ ਪੀ ਗਏ। ਤੇ ਹੁਣ ਕੀ ਕਰੀ ਜਾਂਦੇ ਆ?
ਲੋਡਿੰਗ 79%।
ਹੁਣ ਕਹਿੰਦੇ ਮੁੰਡੇ ਪਰੌਂਠਿਆਂ ਦੇ ਵਾਢੇ ਧਰੀ ਬੈਠੇ ਆ। ਅੱਜ ਚੱਲਣਾ ਚੁਲਣਾ ਹੈਗਾ ਕਿ ਹੈ ਨਹੀਂ ਜੀ?
ਸਾਰੇ ਦਿਨ ਦਾ ਖਾਣਾ ਦਾਣਾ ਇੱਥੇ ਹੀ ਬਹਿ ਕੇ ਖਾ ਲਿਆ, ਬਾਟ ਰਵੇੜੀ 5 ਕਿਲੋਮੀਟਰ।
ਚੱਲਣਾ ਆਰਾਮ ਨਾਲ, ਆਲ ਇੰਡੀਆ ਕਰਨਾ ਬਾਬੇ, ਐ ਨਹੀਂ ਕਿ ਮਤਲਬ ਬਾਟ ਹੀ ਨਿਬੇੜੀ ਜਾਣੀ ਹੈ ਇੱਕ ਦਿਨ ਚ ਹੀ।
ਆਓ ਜਾਂਦੇ ਆ ਆਲ ਇੰਡੀਆ ਵਾਲੇ ਦਾ ਬਾਬੇ। ਬਾਬੇ ਕਿੱਥੋਂ ਚੱਲੇ ਸੀ? ਕਹਾਂ ਸੇ ਚਲੇ ਥੇ? ਕਹਾਂ ਸੇ ਚਲੇ ਪਿੱਛੇ?
नीचे चले हैं, वो एक मंदिर पड़ता है बालक हनुमान जी का।
ਅੱਛਾ, ਆਜ
नीचे, हाँ, वहां से नीचे।
ਠੀਕ ਹੈ।
ਠੀਕ ਆ ਬਾਬਾ ਜੀ, ਠੀਕ ਆ, ਠੀਕ ਆ, ਸਤਿ ਸ੍ਰੀ ਅਕਾਲ। ਇੱਥੇ ਲਾਈ ਸਮਾਧੀ, 2-2.5 ਘੰਟੇ ਸੁੱਤੇ ਆ ਮੁੰਡੇ ਤੇ ਹੁਣ ਸਰੀਰ ਕਾਇਮ ਆ ਨਾ? ਹੁਣ ਤਾਂ ਕਾਇਮ ਆ ਪੂਰੇ, ਓਕੇ ਰਿਪੋਰਟ ਆ। ਹੁਣ ਤਾਂ ਸਰੀਰ ਮੇਰਾ ਵੀ ਵੜਕਾ ਮਾਰਦਾਗਾ।
ਕਿਹੜਾ ਦਾ ਬੜਕਾ ਮਾਰੀ ਜਾਂਦਾ, ਬਾਕੀ ਰਾਹ ਪਏ ਤੋਂ ਬਾਹ ਪਏ ਤੋਂ ਪਤਾ ਲੱਗਦਾ ਵੀ
20 ਕੁ ਕਿਲੋਮੀਟਰ ਰਹਿ ਗਿਆ ਬਸ, ਫਿਰ ਉਹੀ ਰਾਤ ਵਾਲੀ ਗੱਲ, ਥੋੜੀ
20 ਕਿਲੋਮੀਟਰ ਹੀ ਇੰਨੀ ਕੀ ਚੜਾਈ ਆ ਬਸ।
ਕੋਈ ਨਹੀਂ, 20 ਰਹਿ ਗਿਆ ਤਾਂ ਵੀ ਕੋਈ ਚੱਕਰ ਨਹੀਂ।
ਚੜਾਈ ਆ।
10 ਨਿਬੜ ਗਈ ਵਾਰ, 10 ਦੀ ਨਿਬੇੜਾਂਗੇ ਆਰਾਮ।
ਬੱਦਰੀਨਾਥ ਰਹਿ ਗਿਆ ਜੀ 18 ਕਿਲੋਮੀਟਰ ਤੇ ਹੁਣ ਤੱਕ ਜਿੰਨਾ ਕੁ ਵੀ ਸਫ਼ਰ ਕੱਢਿਆ ਗਿਆ ਸਾਰਾ ਐਸ ਲੋਟ ਹੀ ਤੁਰ ਕੇ ਆਏ ਆ ਭਾਈ। ਚੜਨ ਨੂੰ ਤਾਂ ਹਜੇ ਟਾਈਮ ਲੱਗੇ ਨਹੀਂ ਕਿਉਂਕਿ ਢਲਾਣ ਆਈ ਨਹੀਂ ਗੀ। ਸਾਰਾ ਰਾਹ ਐਦਾਂ ਹੀ। ਬਰਾੜ ਬਾਈ ਵੀ ਨਾਲ ਤੇ ਦੋ ਸਾਥੀ ਆਪਣੇ ਹੋ ਹਜੇ ਮਗਰ ਆਉਂਦੇ ਹੈਗੇ। 18 ਕਿਲੋਮੀਟਰ ਰਹਿ ਗਿਆ ਜੀ, 18 ਕਿਲੋਮੀਟਰ ਪਿਆਗਾ।
ਉੱਥੇ ਤਾਂ ਆਪਾਂ ਅੱਜ ਪਹੁੰਚ ਨਹੀਂ ਸਕਦੇ, 2 ਕਿਲੋਮੀਟਰ ਅੱਗੇ ਦੂਜਾ ਪੁਲ ਆਊਗਾ ਵੱਡਾ ਰਿਵਰ ਵਿਊ ਪੁਆਇੰਟ ਵਾਲਾ।
ਹਾਂ, ਤੇ 2 ਕਿਲੋਮੀਟਰ ਤੇ।
ਹਾਂ, ਉਦੋਂ ਅੱਗੇ ਹਨੂਮਾਨ ਚੱਟੀ ਆ। ਹਨੂਮਾਨ ਚੱਟੀ ਤਾਂ ਵੈਸੇ 7-8 ਕਿਲੋਮੀਟਰ ਪਈ ਆ ਇੱਥੇ। ਉੱਥੋਂ ਕੁ ਤੱਕ ਕੋਸ਼ਿਸ਼ ਕਰਾਂਗੇ ਪਹੁੰਚਣ ਦੀ, ਉੱਥੇ ਆਪਾਂ ਨੂੰ ਖੁੱਲੀ ਜਗ੍ਹਾ ਮਿਲ ਜੂ ਤੰਬੂ ਲਾਉਣ ਨੂੰ।
ਤੇ ਹਾਂ ਬਾਈ, ਆਪਾਂ ਨੂੰ ਹੁਣ ਕਾਹਲੀ ਕੋਈ ਨਹੀਂ ਹੈਗੀ। 25 ਤਰੀਕ ਤੱਕ ਆਪਾਂ ਨੂੰ ਥੋੜੀ ਜਲਦਬਾਜ਼ੀ ਸੀਗੀ, ਆਪਾਂ ਜ਼ਿਆਦਾ ਭੱਜੇ ਨੱਠੇ ਕਿਉਂਕਿ ਬਾਬਿਆਂ ਦੇ ਦਰਸ਼ਨ ਕਰਨੇ ਸੀਗੇ। ਹੁਣ ਆਪਾਂ ਨੂੰ ਕੋਈ ਕਾਹਲੀ ਨਹੀਂ, ਜੇ ਇੱਥੇ ਹੀ ਰਾਤ ਪੈ ਗਈ ਤਾਂ ਆਪਾਂ ਇੱਥੇ ਹੀ ਤੰਬੂ ਕੱਢ ਦੇਣਾਗਾ।
ਤਾਈਆਂ ਅੱਜ ਟਮਕੋਲੀਆਂ ਤੇ ਹੋ ਰਹੇ ਆ ਜਮਾਂ ਬਾਈ, ਹੌਲੀ ਹੌਲੀ ਆਏ ਆਂਗੇ। ਖੜ ਜਾਂਦੇ ਇੱਥੇ ਜੀ ਕਰੇ ਜਿੱਥੇ ਕੁਦਰਤ ਸੋਹਣੀ ਲੱਗਦੀ ਆ।
ਉੱਥੇ ਖੜ ਗਏ, ਇੱਥੇ ਖੜ ਗਏ, ਜਿੱਥੇ ਚਿੱਤ ਜਿਹਾ ਕਰਦਾ ਖੜ ਜਾਈਦਾਗਾ ਵੀ ਆਰਾਮ ਨਾਲ ਆ ਪਹਾੜਾਂ ਪਹੂੜਾਂ ਦੇ ਨਜ਼ਾਰੇ ਲੈਂਦੇ ਹਨਾ, ਹੌਲੀ ਹੌਲੀ ਠੰਡੀ ਹਵਾ ਖਾਂਦੇ ਨਜ਼ਾਰੇ ਨਾਲ ਆਈ ਜਾਂਦੇ ਅੱਜ।
ਹਾਂਜੀ, ਹਾਂ।
ਆ ਜਨਾਬ, ਪਿੰਡ ਕਿਹੜਾ ਜੀ ਇਹ? ਗਾਂਵ ਕੌਣ ਸਾ ਹੈ?
ਇਹ ਲੰਬਗੜ।
ਲਾਮ ਬਗੜ, ਲਾਮ ਬਗੜ।
ਲਾਂਬੜਗੜ੍ਹ, ਲਾਂਬੜਗੜ੍ਹ। ਇਹ ਅੱਗੇ ਪਿੰਡ ਆ ਜੀ ਲਾਂਬੜਗੜ੍ਹ, ਜਿੱਥੇ ਆਪਾਂ ਅੱਜ ਰਾਤ ਰਹਾਂਗੇ। ਤੇ ਆਹ ਬਾਈ ਜਿਹੜਾ ਤੁਸੀਂ ਖਿੱਲਰ ਖਰਾਉਣ ਦੇਖੀ ਆ ਇਹਨਾਂ ਨਾ, ਇਹ ਕਹਿੰਦੇ ਵੀ 2013 ਚ ਹੋਇਆ ਸੀਗਾ। 2013 ਚ ਇਹ ਪਹਾੜ ਡਿੱਗਿਆ ਸੀ, ਲੈਂਡਸਲਾਈਡ ਹੋਈ ਸੀ, ਤੇ ਉਦੋਂ ਦਾ ਹਜੇ ਉਵੇਂ ਹੀ ਪਿਆ ਗਾ ਖਿੱਲਰ ਖਰਾਉਣ। ਹੁਣ ਆ ਕੇ ਕਿਤੇ ਕੰਮਕਾਰ ਚੱਲਿਆਗਾ ਤੇ ਆ ਮਸ਼ੀਨਾਂ ਮਸ਼ੂਨਾਂ ਜੀਆਂ ਭਾਈ ਲੱਗੀਆਂ ਪਈਆਂ ਗੀਆਂ। 13 ਸਾਲ 7 ਵਾਹਵਾ ਕਾਫੀ ਟਾਈਮ ਹੋ ਗਿਆ ਭਾਈ ਇਹਨੂੰ ਤਾਂ। ਹੁਣ ਕੰਮਕਾਰ ਚੱਲਿਆ, ਹੁਣ ਲੰਘਣ ਵਾਸਤੇ ਜਗ੍ਹਾ ਬਣਾਈ ਹੋਈ ਆ ਤਾਂ ਉਦੋਂ ਹੀ ਬਣਾਤੀ ਹੋਊ ਇਹਨਾਂ ਨੇ। ਬਾਕੀ ਜਿਹੜਾ ਸੁਧਾਰ ਵਾਲਾ ਚੰਗਾ ਕੰਮ ਹੈ ਉਹ ਹੁਣ ਚੱਲਿਆਗਾ। ਲਾਂਬੜਗੜ੍ਹ। ਟਾਈਮ ਹੋ ਗਿਆ ਜੀ 5:45 ਦਾ। ਤੇ ਪਿੰਡ ਤੁਹਾਨੂੰ ਪਹਿਲਾਂ ਦੱਸਿਆ ਹੀ ਆ, ਉਹੀ ਆ, ਪਤਾ ਨਹੀਂ ਕਿਹੜਾ ਗੜ੍ਹ ਹੈਗਾ। ਸਾਈਕਲ ਆਪਾਂ ਜੀ ਇੱਥੇ ਲਾਤੇ, ਆਪਾਂ ਨੂੰ ਆ ਜਗ੍ਹਾ ਮਿਲ ਗਈ, ਪਿੱਛੋਂ ਬਾਈਆਂ ਤੋਂ ਪੁੱਛ ਕੇ ਆਏ ਆ, ਕਹਿੰਦੇ ਵੀ ਇੱਥੇ ਜੇ ਟੈਂਟ ਲਾ ਲਓ। ਨਿਸ਼ੂ ਬਾਈ ਆਪਣਾ ਹੋ ਤੁਰਿਆ ਆਉਂਦਾ ਗਾ। ਤੇ ਇਸ ਕੁ ਟਾਈਮ ਬਾਈ ਬਸ ਰੁਕ ਜਾਣਾ ਚਾਹੀਦਾ ਇਹੋ ਜਿਹੇ ਇਲਾਕਿਆਂ 'ਚ, ਕਿਉਂਕਿ ਜੇ ਇੱਥੋਂ ਗਾਂਹ ਤੁਰ ਪੈਂਦੇ ਐ ਹੁੰਦਾ ਵੀ ਥੋੜਾ ਜਿਹਾ ਹੋਰ ਬਾਟ ਕੱਢ ਲਈਏ ਹਨਾ, ਤੇ ਐ ਨਹੀਂ ਪਤਾ ਗਾਹਾਂ ਫਿਰ 20 ਕਿਲੋਮੀਟਰ ਤੱਕ ਮੱਖੀ ਵੀ ਨਾ ਮਿਲਦੀ ਤੇ ਚੜ੍ਹਾਈ ਆਈ ਜਾਂਦੀ, ਫਿਰ ਤੰਗ ਹੋਈ ਜਾਂਦੇ। ਤੇ ਵੀ ਟਾਈਮ ਜੇ ਨਾ ਦਿਨ ਖੜੇ ਜੇ ਹਨਾ, ਤੇ ਵਧੀਆ ਥਾਂ ਜੀ ਲੱਭ ਕੇ ਨਾ, ਜਿੱਥੇ ਦੋ ਚਾਰ ਲੋਕ ਵੀ ਹੋਣ, ਜਿੱਥੇ ਹੈਗੇ ਆ। ਪਿੰਡ ਤਾਂ ਬਾਈ ਇੱਥੇ ਇਹੋ ਜਿਹਾ ਹੁਣ ਸਾਹਮਣੇ ਦੇਖ ਲਓ, 300-400 ਵੋਟ ਹੋਊਗੀ ਬਸ, ਇੰਨੇ ਕੁ ਹੈਗੇ। ਕਿਲੋਮੀਟਰ ਤੇ ਪਿੰਡ ਆ ਜਾਂਦਾ, ਆਵੇ ਨਾ ਤਾਂ 20 ਕਿਲੋਮੀਟਰ ਤੇ ਨਾ ਆਵੇ, ਤੇ 400-500 ਵੋਟ ਵਾਲਾ ਪਿੰਡ ਆ ਬਸ। ਤੇ ਲੋਕੇਸ਼ਨ ਦੇਖੋ ਤੁਸੀਂ, ਪਹਾੜ ਦੇ ਛਤਰ ਛਾਇਆ ਹੇਠ ਆ ਲਾਤੇ ਆਪਾਂ ਸਾਈਕਲ ਜੀ ਲਿਆ ਕੇ। ਇੱਥੇ ਹੀ ਟੈਂਟ ਲਾਵਾਂਗੇ ਅੱਜ ਆਪਾਂ, ਤੇ ਰੋਟੀ ਟੁੱਕ ਦਾ ਦੇਖਦੇ ਆ ਕੀ ਕਰੀਏ। ਵੈਸੇ ਤਾਂ ਖਾ ਕੇ ਆਏ, ਇੱਕ ਵਾਰੀ ਤਾਂ ਭੁੱਖ ਹੈ ਨਹੀਂ ਗੀ, ਤੇ ਨਹੀਂ ਕਰਦੇ ਆ ਕੋਈ ਹੱਲ ਗੱਲਬਾਤ ਫਿਰ।
ਟਾਈਮ ਹੋ ਗਿਆ ਜੀ 6:15 ਦਾ ਤੇ ਟੈਂਟ ਇੱਕ ਵਾਰੀ ਉੱਥੇ ਲਾ ਕੇ ਰੱਖਿਆ ਇਹ ਮੁੰਡੇ ਤੇ ਖਾਣ ਪੀਣ ਦਾ ਬੰਦੋਬਸਤ ਕਰੀ ਜਾਂਦੇ ਆ। ਨਿਸ਼ੂ ਬਾਈ ਕਹਿੰਦਾ ਅੱਜ ਜ਼ਿੰਮੇਵਾਰੀ ਮੇਰੀ ਆ, ਕਹਿੰਦਾ ਖਾਣ ਪੀਣ ਦੀ, ਕਹਿੰਦਾ ਕੀ ਬਣਾਉਣਾ ਕੀ ਕਰਨਾ।
ਆਪਣੇ ਪੰਜਾਬ 'ਚ ਕਿਲੋ 90 ਰੁਪਏ ਦਾ ਮਿਲਦਾ ਜੀ, ਇੱਥੇ ਅੱਧਾ ਕਿਲੋ 90 ਰੁਪਏ ਦਾ ਜੀ।
ਬੇਸਨ ਦਾ ਅੱਧਾ ਕਿਲੋ ਦਾ ਪੈਕਟ ਲੈ ਲਿਆ ਹੈ ਬਾਈ।
ਬੈਠੇ ਵੀ ਕਿੱਥੇ ਆ ਫਿਰ ਆਪਾਂ ਮਿੱਤਰਾ?
ਕਿੰਨੇ ਦਾ ਇਹ?
90 ਰੁਪਏ ਦਾ ਅੱਧਾ ਕਿਲੋ,
ਆਪਣੇ ਕੀ ਰੇਟ ਆ?
ਆਪਣੇ 90 ਰੁਪਏ ਦਾ ਕਿਲੋ ਪੰਜਾਬ।
ਡਬਲ ਫਰਕ ਆ ਨਾ।
ਬਹੁਤ ਫਰਕ ਹੈ।
ਤੇ ਹੁਣ ਤੂੰ ਕੀ ਖਵਾਏਗਾ, ਬੇਸਨ ਦੇ ਚੀਲੇ?
ਚੀਲੇ ਚੀਲੇ ਚੀਲੇ, ਨਮਕ ਮਿਰਚ ਤਾਂ ਹੈਗਾ ਹੀ ਹੈ।
ਨਾ, ਹਾਂ ਨੂਣ ਮਿਰਚ ਹੈਗਾ, ਨਮਕ ਮਿਰਚ ਨਹੀਂ ਹੈਗਾ, ਨੂਣ ਮਿਰਚ ਹੈਗਾ ਗਾ।
ਹਾਂ, ਗੰਢੇ ਰਹਿ ਗਏ ਆਪਣੇ,
ਗੰਡੇ ਹੈਗੇ, ਗੰਡੇ ਹੈ ਗੰਡੇ, ਪਿਆਜ਼ ਪਿਆਜ਼ ਕਿਆ ਰੇਟ ਹੈ?
ਪਿਆਜ਼
50 ਰੁਪਏ ਕਿਲੋ।
50 ਰੁਪਏ ਕਿਲੋ ਗੰਢੇ,
ਇਹ ਤਾਂ ਰੇਟ ਤੇ ਬੜੇ ਜ਼ਿਆਦਾ ਹੈ ਨਾ।
ਅੱਧਾ ਕਿਲੋ ਲੈ ਲਓ।
ਰਿਲਾਇੰਸ ਦੇ ਗੰਢੇ।
ਅੱਧਾ ਕਿਲੋ ਦੇ ਦਿਓ ਬਾਈ।
ਟੈਂਟ ਬਾਈ ਦੋ ਕਹਿੰਦੇ ਮੁੰਡਿਆਂ ਨੇ ਸੈੱਟ ਕਰਕੇ ਲਾ ਲਏ ਜਮਾ ਪਹਾੜ ਦੀ ਛਤਰ ਛਾਇਆ ਦੇ ਹੇਠ, ਤੇ ਚਾਰੋਂ ਸਾਈਕਲ ਆਪਣੇ ਟੈਂਟ ਦੇ ਨਾਲ ਲੋਕ ਲਾ ਕੇ ਬਾਈ ਖੜਾਤੇ। ਤੇ ਆਸੇ-ਪਾਸੇ ਵਿਊ ਬੜਾ ਵਧੀਆ ਗਾ, ਸਾਹਮਣੇ ਰੋਡੇ ਪੋਡੇ ਪਹਾੜ ਆ ਗਏ ਤੇ ਵਿੱਚ ਇੱਧਰ ਦਰਖਤਾਂ ਵਾਲੇ ਵੀ ਆ ਗਏ ਤੇ ਉਹ ਟੀਸੀਆਂ ਤੇ ਬਾਈ ਬਰਫ਼ ਵੀ ਦਿਖੀ ਜਾਂਦੀ ਆ ਥੋੜੀ ਬਹੁਤ। ਉਚਾਈ ਕਾਫੀ ਹੋਊਗੀ, ਉਚਾਈ ਤੇ ਬਰਫ਼ ਪੈਂਦੀ ਆ ਬਾਈ, ਥੱਲੇ ਇੰਨੀ ਤਾਂ ਪੈਂਦੀ ਵੀ ਨਹੀਂ ਬਰਫ਼ ਹਨਾ। ਤੇ ਹੁਣ ਆਪਾਂ ਚੁੱਲ੍ਹੇ ਚੌਂਕੇ ਦਾ ਕਰਨਾਗਾ, ਪਹਿਲਾਂ ਹੀ ਬਣਿਆ ਪਿਆਗਾ ਇੱਥੇ। ਕਿਉਂ ਸੰਦੀਪ, ਠੀਕ ਆ, ਲੋਟ ਹੈ? ਤੇ ਆਪਾਂ ਪਾਣੀ ਭਰ ਲਈਏ ਫਿਰ, ਪਾਣੀ ਭਰ ਲਿਆ ਮੈਂ। ਪਹਿਲਾਂ ਇੱਕ ਪਾਣੀ ਦਾ 5 ਲੀਟਰ ਵਾਲਾ ਭਰ ਕੇ ਲੈ ਗਏ ਲਿਫਾਫਾ ਜਿਹਾ ਬਾਈ, ਤੇ ਇੱਕ ਪਾਣੀ ਬੋਤਲ ਹੋਰ ਭਰ ਲਗੇ। ਤੇ ਜੇ ਰਾਤ ਨੂੰ ਮੀਂਹ ਕਣੀ ਆਈ ਹੈ ਨਾ ਤਾਂ ਬਾਈ ਨਾਲ ਆ ਗੱਲ ਕਰੀਏ ਕਿ ਬਾਈ ਦੀ ਦੁਕਾਨ ਮੂਹਰੇ ਸ਼ੈੱਡ ਪਿਆ ਹੋਇਆਗਾ, ਤੇ ਵੀ ਜੇ ਮੀਂਹ ਕਣੀ ਆਈ ਤਾਂ ਰਾਤ ਨੂੰ ਆ ਸ਼ੈੱਡ ਦੇ ਥੱਲੇ ਇੱਥੇ ਆ ਜਾਂਗੇ। ਤੇ ਬਾਈ ਕਹਿੰਦਾ ਆ ਜਾਇਓ ਕੋਈ ਨਹੀਂ, ਇਹ ਜ਼ਿਆਦਾ ਦੂਰ ਨਹੀਂ ਹੈਗੇ, ਆਪਾਂ ਇੱਥੇ ਹੀ ਹੈਗੇ, ਤੇ ਰਾਤ ਨੂੰ ਭੱਜ ਕੇ ਫਿਰ ਆ ਸ਼ੈੱਡ ਥੱਲੇ ਆ ਜਾਂਗੇ। ਜੀਓ ਦਾ ਨੈਟਵਰਕ ਬਾਈ ਇੱਥੇ ਫੁੱਲ ਆਗਾ ਤੇ ਏਅਰਟੈਲ ਦਾ ਨੈਟਵਰਕ ਬਿਲਕੁਲ ਵੀ ਜਮਾ ਵੀ ਹੈ ਨਹੀਂਗਾ, ਇੱਕ ਵੀ ਡੰਡਾ ਨਹੀਂ ਆਪਣੇ ਫੋਨ ਦਾ। ਆਪਣੇ ਤਿੰਨੇ ਭਰਾਵਾਂ ਕੋਲੇ ਜੀਓ ਦਾ ਸਿਮ ਆ ਤੇ ਆਪਣੇ ਕੋਲੇ ਏਅਰਟੈਲ ਆ।
ਮੈਂ ਕਹਿਤੀ ਗੱਲ, ਇੱਕ ਪਰਾਤ ਤੈਨੂੰ ਨੈਟ ਦੀ ਭਰੀ ਦੇ ਦਿਆਂਗੇ ਸਰਜੂ ਇਹਨੇ ਨਾਲ, ਬਸ ਤੇਰੀ ਵੀਡੀਓ ਅਪਲੋਡ ਕਰਾ ਦਿਆਂਗੇ।
ਹਾਂ ਹਾਂ ਹਾਂ, ਬਾ ਮੇਰੇ ਡੰਡੇ ਜੇ ਕਰਾ ਦਿਓ, ਵੀਡੀਓ ਪੈ ਜੇ।
ਹਾਂ ਠੀਕ।
ਤੇ ਸੰਦੀਪ
ਸਿਮ ਪੋਰਟ ਕਰਾ ਲਾ।
ਇਧਰ ਗੰਢੇ ਗੁੰਡੇ ਕੱਟੀ ਜਾਂਦਾ ਤੇ ਪਾਣੀ ਲਿਆਂਦਾ, ਤੇ ਉਹ ਬਾਈ ਨਾਲ ਗੱਲ ਕਰ ਜਾਂਦੀ, ਜੇ ਰਾਤ ਨੂੰ ਮੀਂਹ ਕਣੀ ਆਉਂਦੀ ਆ ਤਾਂ ਸ਼ੈੱਡ ਬਣਿਆ ਹੋਇਆ ਦੁਕਾਨ ਦੇ ਮੂਹਰੇ, ਤੇ ਬਾਈ ਕਹਿੰਦਾ ਆ ਜਾਓ ਕੋਈ ਚੱਕਰ ਨਹੀਂ।
ਜੇ ਸਾਈਕਲ ਸੂਕਲ ਖੜਾ ਆਵਾਂਗੇ ਜੇ ਮੀਂਹ ਕਣਾ ਆਇਆ ਕੋਈ। ਠੀਕ ਆ ਜੀ, ਤੇ ਚੁੱਲ੍ਹਾ ਮੈਂ ਕਰ ਦਾਂਗਾ ਰੈਡੀ। ਮਾੜੀ ਜਿਹੀ ਇੱਧਰ ਨਦੀ ਕੋਲੇ ਜਾ ਕੇ ਗੱਲਬਾਤ ਕਰਿਆ ਵਾਂ। ਇਧਰ ਨਾਲ ਹੀ ਜਾਂਦੀ ਹੈ ਜੀ ਅਲਕਨੰਦਾ ਨਦੀ, ਉੱਤੇ ਹੀ ਲਾਏ ਆਪਾਂ ਡੇਰੇ ਤੇ ਸਾਹਮਣੇ ਉਹ ਪੱਥਰ ਹੈਗਾ। ਇਹ 2013 ਦੇ ਵਿੱਚ ਜਿਹੜੀ ਬਾੜ ਆਈ ਸੀ ਨਾ ਬਾਈ, ਉਹ ਤੁਹਾਨੂੰ ਪਿੱਛੇ ਦਿਖਾਇਆ ਵੀ ਉਹ ਬਣੀ ਜਾਂਦਾ ਸੀ ਗੱਲਬਾਤ, ਹੁਣੀ ਬਣਨ ਲੱਗਿਆ ਹਨਾ ਸਾਰਾ ਸਿਸਟਮ ਇਹ। ਤੇ ਉਹ ਖਾਸੀ ਵੱਡੀ ਬਾੜ ਸੀਗੀ ਬਾਈ, ਮੰਨ ਕੇ ਵੀ ਵਾਹਵਾ ਤਬਾਹੀ ਕਰੀ ਸੀ ਉਹਨੇ। ਜਿਹੜੀ ਆ ਸਾਰੀ ਤਬਾਹੀ ਕਰੀ ਹੋਈ ਆ ਨਾ, ਆ ਸੜਕ ਵੀ ਨਵੀਂ ਬਣੀ ਹੋਈ ਹੈਗੀ, ਜਿਹੜੇ ਉੱਤੇ ਪਏ ਆ ਪੱਥਰ ਪੁੱਥਰ ਆ ਸਾਰਾ ਕੁਝ ਖਿੱਲਰ ਖਲਾਉਣ ਪਿਆਗਾ। ਇਹ ਉਸ ਟਾਈਮ ਦਾ ਉਦੋਂ ਦਾ ਹੀ ਹੈਗਾ, 2013 ਵੇਲੇ ਦਾ। ਖਾਸਾ ਕੁਝ ਰੋੜ ਕੇ ਲੈ ਗਈ ਸੀ ਸਾਰੀਆਂ ਦੁਕਾਨਾਂ ਦਕੂਨਾਂ ਹਨਾ, ਵਾਹਵਾ ਤਬਾਹੀ ਕਰੀ ਸੀਗੀ। ਤੇ ਜਿਹੜਾ ਉਹ ਸਾਹਮਣੇ ਤੁਸੀਂ ਪੱਥਰ ਦੇਖੀ ਜਾਂਦੇ ਹੋਗੇ, ਤੇ ਇੱਥੇ ਬਾਈ ਸੀਗਾ ਉਦੋਂ ਮੰਦਿਰ ਸੀਗਾ। ਇੱਕ ਮਿੰਟ ਮਾੜਾ ਥੱਲੇ ਉਤਰ ਜੀਏ, ਹੁਣ ਨੱਕ ਫੁੱਟ ਜੇ। ਉਹ ਬਾਬਾ ਭਲੀ ਕਰੇ। ਇਸ ਜਗ੍ਹਾ ਦੇ ਉੱਤੇ ਮੰਦਿਰ ਬਣਿਆ ਹੋਇਆ ਸੀਗਾ ਤੇ ਜਦੋਂ ਆਇਆ ਬਾੜ ਆਈ ਬਾਈ, ਤੇ ਉਹ ਮੰਦਿਰ ਨਾ ਰੁੜ ਗਿਆ ਸੀਗਾ, ਸਾਰਾ ਕੁਝ ਹੀ ਰੁੜ ਗਿਆ ਜਦੋਂ ਹਨਾ, ਤੇ ਮੰਦਿਰ ਵੀ ਉਹ ਹੋ ਗਿਆ ਸੀਗਾ। ਤੇ ਫਿਰ ਲੋਕਾਂ ਨੇ ਜਿਹੜੇ ਆਸੇ-ਪਾਸੇ ਦੇ ਇੱਥੋਂ ਦੇ ਲੋਕ ਆ ਗਏ ਤੇ ਉਹਨਾਂ ਨੇ ਆਹ ਪੱਥਰ ਇੱਥੇ ਜਿਹੜਾ ਉਦੋਂ ਦਾ ਹੀ ਪਿਆ ਗਾ, ਇਹ ਬਾਅਦ ਚ ਬਾੜ ਦੇ ਆ ਵਿੱਚ ਹੀ ਆਇਆ ਪੱਥਰ, ਤੇ ਉਹਦੇ ਉੱਤੇ ਆਹ ਆਪਣੇ ਧਰਮ ਦਾ ਹਨਾ ਨਿਸ਼ਾਨ ਲਾ ਕੇ ਤੇ ਉੱਦਾਂ ਹੀ ਰੱਖਿਆ ਹੋਇਆਗਾ ਤੇ ਆਸੇ-ਪਾਸੇ ਆ ਕੀਤਾ ਹੋਇਆਗਾ, ਇੱਥੇ ਹੀ ਮੱਥਾ ਟੇਕ ਜਾਂਦੇ ਹੈਗੇ। ਤੇ ਆ ਜਾਂਦੀ ਅਲਕਨੰਦਾ। ਇੱਥੋਂ ਜਿਹੜਾ ਤਾਹਾਂ ਤੋਂ ਵਹਾਅ ਥੋੜਾ ਜ਼ਿਆਦਾ ਤੇਜ਼ ਹੋ ਜਾਂਦਾਗਾ, ਕਿਉਂਕਿ ਉਚਾਈ ਜ਼ਿਆਦਾ ਹੋ ਗਈ ਨਾ। ਗਾਂਹ ਜਾ ਕੇ ਥੋੜੇ ਜਿੱਥੇ ਆਪਾਂ ਗੋਬਿੰਦ ਘਾਟ ਸੀਗੇ, ਉੱਥੇ ਇਹਨਾਂ ਵਹਾਅ ਇਹਦਾ ਤੇਜ਼ ਨਹੀਂ ਸੀਗਾ, ਇੱਥੇ ਜ਼ਿਆਦਾ ਤੇਜ਼ ਆ ਵਹਾਅ। ਆ ਪਿਆ ਜੀ ਉਹ ਪੱਥਰ ਤੇ ਸਾਹਮਣੇ ਉਹ ਉੱਤੇ ਉੱਪਰ ਆਪਣੇ ਲੱਗੇ ਹੋਏ ਆ ਡੇਰੇ। ਤੇ ਹੁਣ ਬਣਾਉਣੇ ਆ, ਖਾਣ ਪੀਣ ਦਾ ਕਰਦੇ ਆ ਜੀ, ਤੇ ਬਾਬਾ ਭਲੀ ਕਰੇ। ਅਗਲੀ ਵਾਰ ਗੱਲਬਾਤ ਫੇਰ ਕਰਦੇ ਆਂਗੇ ਤੁਹਾਡੇ ਨਾਲ, ਤੇ ਵੀਡੀਓ ਨਾਲ ਤੁਸੀਂ ਬਣੇ ਰਿਹਾ ਕਰੋ, ਕਮੈਂਟ ਕਮੁੰਟ ਭਾਈ ਕਰੀ ਚੱਲਿਆ ਕਰੋ ਤੇ ਪੜ੍ਹੀ ਜਾਇਆ ਕਰਾਂਗੇ ਆਪਾਂ, ਜੀ ਲੱਗਿਆ ਰਹਿੰਦਾ ਇੰਨੇ ਨਾਲ। ਟਾਈਮ ਹੋ ਗਿਆ ਜੀ 7:15 ਦਾ। ਤੇ ਨਿਸ਼ੂ ਬਾਈ, ਇਹ ਮਾੜਾ ਇੱਕ ਵਾਰੀ ਹੋਰ ਦੱਸ ਦੇ ਵੀ ਕੀ ਕਹਿੰਦਾ ਸੀ, ਕੀ ਬਣਾਏਗਾ?
ਵੇਸਣ ਦੇ ਚਿਲੇ ਕਹਿ ਲਓ, ਪੂੜੇ ਕਹਿ ਲਓ, ਪਰ ਜਮਾਂ ਹੀ ਐਂਡ ਪਾਵਰਫੁਲ ਚੀਜ਼ ਬਣ ਜਾਂਦੀ ਹੈ।
ਬੇਸਨ ਦੇ ਚਿਲੇ ਠੰਡ ਤੋਂ ਬਚਾ ਕੇ ਰੱਖ।
ਠੰਡ ਤੋਂ ਬਚਾ ਕੇ ਰੱਖਦੀ ਹੈ ਇਹ।
ਚੱਲ ਦੇਖਦੇ ਆ ਬਾਬਾ ਕੀ ਬਣਾਏਗਾ, ਮੈਨੂੰ ਲੱਗਦਾ ਤੂੰ।
ਥੋੜਾ ਹਾਂ ਪਾ।
ਅੱਛਾ,
ਤੇ ਕੜਛੀ ਲੈ ਕੇ ਆ।
ਬਿੱਟੂ ਕੜਛੀ ਕੱਢ ਲੈ।
ਹੋਰ ਪਾ।
ਸਰੋਂ ਦਾ ਤੇਲ ਬਾਪੂ ਨੇ ਘਾਣੀ ਕਢਾ ਕੇ ਲਿਆਂਦੀ ਸੀਗੀ, ਉਹੀ ਤੇਲ ਹਜੇ ਆਪਣੇ ਕੋਲੇ ਬਾਈ ਚੱਲੀ ਜਾਂਦਾ ਗਾ ਇਹ।
ਬਹੁਤਾ ਬਹੁਤਾ ਬਹੁਤਾ। ਜਲਦੀ ਕੱਢ ਲਿਆ।
ਕੜਛੀ ਕੱਢ ਕੇ ਲਈ ਬਿੱਟੂ, ਜਾਈ ਯਾਰ।
ਕੀ ਕੜਛੀ? ਕੜਛੀ ਆ ਲਓ ਜੀ।
ਅੱਜ ਬਣਨਗੇ ਡੋਸੇ।
ਕਦੇ ਡੋਸੇ ਕਹਿ ਦਿੰਦਾ ਇਹ, ਕਦੇ ਚੀਲ ਦੇ ਪਕੌੜੇ ਕਹਿ ਦਿੰਦਾ, ਕਦੇ ਕੁਛ ਕਹਿ ਦਿੰਦਾ।
ਇਹੀ ਨਹੀਂ ਲੋਟ ਆਉਂਦਾ।
ਬੱਲੇ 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 ਬੱਲੇ।
ਮਾੜਾ ਬਿੱਟੂ ਹੱਥ ਧਵਾ ਜਲਦੀ ਤੇ ਧਵਾ ਦੇ, ਜਲਦੀ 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 ਜਲਦੀ।
ਟਾਈਮ ਬਾਈ 7:30 ਹੋ ਗਏ
ਓਏ ਸੇਕਾ ਪੂਰਾ ਕਰੀ ਚੱਲ।
ਤੇ ਨੀਸ਼ੂ ਦੇ ਪਕੌੜੇ ਆ ਕਿ ਕੀ ਆ ਬਾਬਾ ਇਹ?
ਪੂੜੇ।
ਪੂੜੇ ਪੂੜੇ ਬਣੀ ਜਾਂਦੇ ਆ। ਤੇ ਉਹ ਬਾਈ ਆ ਗਏ ਸੀਗੇ, ਇੱਕ ਮਿੰਟ ਕੈਮਰਾ ਦੂਜਾ ਕਰ ਲਾਂ। ਉਹ ਆਪਣੇ ਪੰਜਾਬੀ ਭਰਾ ਪਟਿਆਲੇ ਤੋਂ ਸੀਗੇ, ਦੇਖ ਕੇ ਖੜ ਗਏ ਸੀਗੇ ਆ ਕੇ ਤੇ ਗੱਲਾਂ ਬਾਤਾਂ ਕਰਕੇ ਗਏ ਆ। ਤੇ ਉਹ ਵੀਡੀਓ ਬਾਈ ਬਰਾੜ ਵਾਲੇ ਚੈਨਲ ਤੇ ਵੀ ਜ਼ਰੂਰ ਦੇਖਿਓ। ਤੇ ਗੱਲਾਂ ਬਾਤਾਂ ਵਧੀਆ ਕਰਕੇ ਗਏ, ਕਹਿੰਦੇ ਬਾਈ ਤੁਹਾਡੇ ਸਾਈਕਲ ਦੇਖ ਕੇ ਕਹਿੰਦੇ ਅਸੀਂ ਆ ਗਏ, ਕਹਿੰਦੇ ਵੀਡੀਓ ਵੀ ਦੇਖਦੇ ਆਂਗੇ ਤੇ ਸਾਨੂੰ ਸਾਈਕਲਾਂ ਤੋਂ ਪਤਾ ਲੱਗ ਗਿਆ। ਤੇ ਬਾਈ ਖੜ ਕੇ 10 ਮਿੰਟ ਹਨਾ ਵਧੀਆ ਗੱਲਾਂ ਬਾਤਾਂ ਕਰਕੇ ਹਜੇ ਉਹ ਜਾਂਦੇ ਆਗੇ ਬਾਈ ਬੱਦਰੀਨਾਥ ਵੱਲ ਨੂੰ। ਆਹ ਦੇਖੋ, ਇਹ ਪਹਿਲਾਂ ਬਾਈ ਇੱਧਰ ਨੂੰ ਗਏ ਸੀਗੇ, ਜਿੱਧਰ ਨੂੰ ਹੁਣ ਮੁੜੇ ਜਾਂਦੇ ਆ ਨਾ, ਇੱਧਰ ਨੂੰ ਅੱਗੇ ਲੰਘ ਗਏ ਸੀਗੇ, ਫਿਰ ਇਹ ਮੁੜ ਕੇ ਆਏ ਆ ਬਾਈ। ਠੀਕ ਆ ਬਾਈ, ਸਤਿ ਸ੍ਰੀ ਅਕਾਲ ਜੀ। ਨੀਸ਼ੂ ਉਸਤਾਦ ਕਹਿੰਦਾ ਪੂੜੇ ਕਹਿੰਦਾ ਬਾਈ ਚਟਨੀ ਨਾਲ ਖਾਣੇ ਆ, ਤੇ ਚਟਨੀ ਲੈ ਕੇ ਆਇਆ ਬਾਈ। ਬਾਈ ਤੁਸੀਂ ਇੱਥੋਂ ਹੀ ਹੋਗੇ?
ਨਹੀਂ, ਬਿਹਾਰ ਤੋਂ ਮੈਂ।
ਨਹੀਂ ਤੇ ਇੱਥੇ ਕੰਮ ਕਰਦੇ ਹੋਗੇ?
बिहार से हैं भैया।
ਮੇਰੀ ਪੰਜਾਬੀ ਸਮਝ ਆਉਂਦੀ ਹੈ ਕਿ ਆਉਂਦੀ ਨਹੀਂ? ਆਉਂਦੀ ਹੈ? ਕਹਿੰਦਾ ਆਉਂਦੀ ਨਹੀਂ
पंजाबी लैंग्वेज में।
ਪੰਜਾਬੀ ਲੈਂਗੁਏਜ ਕਹਿੰਦਾ ਨੋ।
ਸਾਰੀ ਆਤੀ ਹੈ।
पहाड़ के आदमी है।
ਆਪ ਕਹਾਂ ਸੇ ਹੋ ਭਈਆ?
चमोली,
ਚਮੋਲੀ।
चमोली गढ़वाल।
गढ़वाल से, गढ़वाली आती है।
ਤੇ भाई ये यहाँ पर क्या क्या काम करते हो आप?
यहाँ पे अपना होटल है, देवभूमि भोजनालय पहाड़ी रेस्टोरेंट।
ਹੋਟਲ ਹੈ, ਬਹੁਤ ਵਧੀਆ ਬਾਈ। ਤੇ ਬਹੁਤ ਧੰਨਵਾਦ ਬਾਈ।
चटनी एक नंबर वाला।
ਚਟਨੀ ਇੱਕ ਨੰਬਰ, ਨੀਸ਼ੂ ਕੇ ਲਈ ਚਟਨੀ।
ਉਹ ਆ ਕਰਦਾ ਕੀ ਹੈ ਯਾਰ ਤੂੰ?
ਪੂੜੇ ਖਾ ਕੇ ਬਾਈ ਮੁੰਡਿਆਂ ਨੇ ਨਾਲ ਦੀ ਨਾਲ ਹੀ ਕੌਫੀ ਬਣਨੀ ਧਰਤੀ। ਦੋ ਪੈਕਟ ਲਿਆਂਦੇ ਸੀ ਅੱਧੀ ਅੱਧੀ ਕਿਲੋ ਵਾਲੇ ਦੁੱਧ ਦੇ, ਤੇ ਬਣਾਉਣੇ ਆ ਕੌਫੀ। ਤੇ ਨੀਸ਼ੂ ਬਾਈ ਪੂੜੇ ਬਹੁਤ ਸਵਾਦ ਸੀਗੇ, ਗੱਲਬਾਤ ਪੂਰੀ ਸੀਗੀ, ਨਜ਼ਾਰਾ ਆ ਗਿਆ।
Thank you thank you ਯਾਰ।
ਤੇ ਰੱਬ ਨੇ ਥੋੜਾ ਜਿਹਾ ਹੁਣ ਸਿਸਟਮ ਕੰਮ ਖਰਾਬ ਕਰ ਰੱਖਿਆ ਹੈਗਾ ਜੀ। ਮੀਂਹ ਆ ਗਿਆ ਥੋੜਾ ਜਿਹਾ, ਆਹ ਦੇਖੋ। ਤੇ ਹੁਣ ਸਾਨੂੰ ਸਾਈਕਲ ਬਈ ਲਾ ਕੇ ਆਉਣੇ ਪੈਣਗੇ ਕਿਸੇ ਪਾਸੇ। ਤੇ ਆ ਮੈਂ ਮੱਥੇ ਤੇ ਲਾ ਕੇ ਲਾਈਟ ਜੀ ਬਈ ਡਿਸਕਵਰੀ ਵਾਲਾ ਬਣਿਆ ਫਿਰਦਾਗਾ, ਇੱਧਰ ਦੇਖੋ ਪੂਰਾ ਬੁਲਾਇਆ, ਲੱਕੜਾਂ ਲੁਕੜਾਂ ਭਾਲ ਕੇ ਲਿਆਇਆ ਨਾ, ਫਿਰ ਇਸੇ ਨਹੀਂ ਕੰਮ ਚਲਾਇਆਗਾ ਆਪਾਂ। ਇਹ ਕੰਮ ਲੋਟ ਆਗਾ। ਇਹ ਬਾਈ ਬਰਾੜ ਦੀ ਆ ਲਾਈਟ ਜੀ, ਮੱਥੇ ਤੇ ਲਾ ਕੇ ਮੈਂ ਕਦੇ ਇੱਧਰ ਨੂੰ ਟੱਪ ਜਾਣਾ, ਕਦੇ ਇੱਧਰ ਨੂੰ ਟੱਪ ਜਾਣਾਗਾ। ਤੇ ਹੁਣ ਕਿਹੜਾ ਸਾਈਕਲ ਲਾਏ ਗਏ ਸ਼ੈੱਡ ਥੱਲੇ, ਕਿਉਂਕਿ ਆਪਣਾ ਜਿਹੜਾ ਉਹ ਬੈਗ ਆ ਨਾ, ਉਹਨਾਂ 'ਚ ਪਾਣੀ ਵੜ ਹੀ ਜਾਂਦਾ ਗਾ ਲਗਭਗ। ਉਹ ਤਾਂ ਹੁਣ ਮੋਰੀਆਂ ਮਾਰੀਆਂ ਜੀ ਇਹ ਵੀ ਖਾਸੀਆਂ ਹੋਈਆਂ ਪਈਆਂ ਉਹਨਾਂ 'ਚ।
ਕੌਫੀ ਬਾਈ ਆਪਣੀ ਉਬਲਣ ਚ ਨਹੀਂ ਆਉਂਦੀ ਗੀ ਤੇ ਇਧਰ ਮੀਂਹ ਨੇ ਆਪਣਾ ਸਾਰਾ ਤਾਣਾ ਬਾਣਾ ਪੱਟਤਾ। ਇੱਥੇ ਟੈਂਟ ਲੱਗੇ ਸੀਗੇ ਆਪਣੇ, ਤੰਬੂ ਜਿਹੜੇ ਉਹ ਪੱਟਣੇ ਪੈ ਗਏ ਮੀਂਹ ਕਰਕੇ। ਤੇ ਇੱਥੇ ਮੈਂ ਇਕੱਲਾ ਹੀ ਰਹਿ ਗਿਆ ਹੁਣ। ਉਹ ਭਾਈ ਸਾਹਿਬ ਸਾਰੇ ਗਏ ਸ਼ੈੱਡ ਥੱਲੇ। ਕਹਿੰਦੇ ਕੌਫੀ ਬਾਈ ਤੂੰ ਬਣਾ ਕੇ ਫੇਰ ਹੀ ਆਈ, ਕਹਿੰਦੇ ਤੂੰ ਹੀ ਵੱਧ ਚਾਸਕੜੂ ਆ ਕਹਿੰਦੇ ਪੀਣ ਦਾ। ਟਾਈਮ ਜੀ 9:40 ਮਿੰਟ ਹੋ ਗਏ ਤੇ ਮੀਂਹ ਦੀ ਕਿਣਮਣ ਕਾਣੀ ਕਿਣਮਣ ਕਾਣੀ ਹੋਈ ਜਾਂਦੀ ਹੈ ਤੇ ਜਿਹਦਾ ਕਰਕੇ ਆਪਾਂ ਨੂੰ ਆਪਣੇ ਤੰਬੂ ਪੱਟ ਕੇ ਲਿਆਉਣੇ ਪਏ। ਤੇ ਆਹ ਸ਼ੈੱਡ ਪਾਇਆ ਹੋਇਆ ਜੀ, ਤੇ ਸ਼ੈੱਡ ਦੇ ਥੱਲੇ ਚੱਕ ਲਿਆ ਸਾਰਾ ਤਾਣਾ ਬਾਣਾ ਸਭ ਕੁਝ। ਸੰਦੀਪ ਖੂੰਜੇ ਲੱਗਿਆ ਬੈਠਾ ਤੇ ਇਧਰ ਅੱਜ ਬਾਈ ਥੋੜਾ ਜ਼ੁਕਾਮ ਨਾਲ ਉਲਝੇ ਹੋਏ ਆ।
ਸਾਰੇ ਸਾਰੇ, ਮੇਰਾ ਵੀ ਆਪਣਾ ਵੀ ਜਾਮ ਲੱਗਿਆ।
ਸਾਰਿਆਂ ਨੂੰ ਹਲਕਾ ਹਲਕਾ ਜ਼ੁਕਾਮ ਜਿਹਾ ਵੀ ਲੱਗਿਆ, ਮੈਂ ਨੱਕ ਬੰਦ ਹੋਇਆ ਪਿਆਗਾ। ਤੇ ਸਾਈਕਲ ਆਪਣੇ ਉਹ ਖੜੇ ਹੈਗੇ ਜੀ, ਮੀਂਹ ਕਣੀ ਤੋਂ ਭਿੱਜਣ ਤੋਂ ਅੱਜ ਇੱਥੇ ਪੈਣਾ ਪੈ ਰਿਹਾ ਆਪਾਂ ਨੂੰ ਸ਼ੈੱਡ ਦੇ ਥੱਲੇ।
ਕੂੜੇ ਬਣਾ ਕੇ ਖਾ ਲਏ ਆ।
ਤੇ ਭਾਈ ਬੜਾ ਧੰਨਵਾਦ ਤੁਹਾਡਾ ਦੇਖਣ ਵਾਲਿਆਂ ਦਾ, ਸਾਰੇ ਵੀਰਾਂ ਦਾ, ਹਨਾ। ਤੇ Facebook ਤੇ ਬਾਈ ਆਪਣੇ 4 ਕੁ ਦਿਨ ਪਹਿਲਾਂ 400 ਫੋਲੋਵਰ ਸੀਗੇ ਤੇ Facebook ਵਾਲਿਆਂ ਦਾ ਵੀ ਬਾਈ ਬੜਾ ਧੰਨਵਾਦ ਆ, ਆਪਣੇ 10,000 ਫੋਲੋਵਰ ਹੋ ਗਏ 4-5 ਦਿਨਾਂ ਦੇ ਵਿੱਚ ਵਿੱਚ ਹੀ। ਜਿਨ੍ਹਾਂ ਨੇ ਵੀਡੀਓ ਸ਼ੇਅਰ ਕਰੀਆਂ, ਲਾਈਕ ਕਰੀਆਂ, ਸਾਰਿਆਂ ਦਾ ਭਾਈ ਦਿਲੋਂ ਧੰਨਵਾਦ। ਤੇ ਹੁਣ ਆਪਾਂ ਲੱਗੇ ਆ ਸੌਣ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਜੀ ਕੱਲ ਨੂੰ। ਆਪਾਂ ਜਾਣਾ ਬਦਰੀਨਾਥ ਕਨੀ, ਉਧਰ ਦਾ ਦਿਖਾਵਾਂਗੇ ਸਿਸਟਮ ਕੀ ਗੱਲਬਾਤ ਹੈ, ਹਨਾ। ਤੇ ਆਪਾਂ ਵੀ ਪਹਿਲੀ ਵਾਰੀ ਜਾ ਰਹੇ ਆ, ਆਪਾਂ ਵੀ ਨਹੀਂ ਗਏ।
ਹਿਸਟਰੀ ਦੱਸੇਗਾ ਨਿਸ਼ੂ।
ਹਿਸਟਰੀ ਨੀਸ਼ੂ ਦੱਸੂਗਾ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਈ।